मोगा में भाजपा की ओर से पंडित दीनदयाल उपाध्याय का जन्मदिन बड़े श्रद्धा और उल्लास के साथ मनाया गया। वहीं इस मौके पर पंजाब के पूर्व कैबिनेट राणा गुरमीत सिंह सोढी ने शिरकत की और संबोधन भी किया। इस मौके मोगा जिला के सभी ब्लॉकों के प्रधान और सीनियर मेंबर भी हाजिर थे। इस मौके पर अपने संबोधन में राणा सोढी ने भाजपा की उपलब्धियों के बारे में बताया और भाजपा द्वारा चलाई जा रही मेंबरों की भर्ती की मुहिम के बारे में भी जानकारी दी। मीडिया से बातचीत करते हुए राणा सोढी ने क्या कुछ कहा, आइए सुनते हैं।
ਸੋਢੀ ਸਾਹਿਬ, ਅੱਜ ਮੋਗਾ ਪਹੁੰਚੇ ਹੋ, ਪੰਡਿਤ ਦੀਨ ਦਿਆਲ ਜੀ ਦਾ ਅੱਜ ਬਰਥਡੇ ਮਨਾਇਆ ਜਾ ਰਿਹਾ ਹੈ ਤੇ ਮੈਸੇਜ ਬੜਾ ਵਧੀਆ ਦਿੱਤਾ, ਕੀ ਦੇਖਦੇ ਹੋ?
Thank you ਜੀ। ਅੱਜ ਦੇਖੋ, ਬਹੁਤ ਭਾਗਾਂ ਵਾਲਾ ਦਿਨ ਹੈ ਕਿ ਪੰਡਿਤ ਦੀਨ ਦਿਆਲ ਉਪਾਧਿਆਇ ਜੀ ਦਾ ਜਿਹੜਾ ਅੱਜ ਜਨਮ ਜਨਮ ਦਿਹਾੜਾ ਹੈ ਔਰ ਸਾਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਯਾਦ ਕੀਤਾ ਹੈ, ਕਿਉਂਕਿ ਉਹਨਾਂ ਦਾ ਬਹੁਤ ਅ, ਸਹਿਯੋਗ ਰਿਹਾ ਹੈ। ਉਹਨਾਂ ਨੇ ਬਹੁਤ ਆਪਣਾ ਜੀਵਨ ਜਿਹੜਾ ਹੈ ਇਸ ਪਾਰਟੀ ਨੂੰ ਖੜ੍ਹਾ ਕਰਨ ਤੇ ਲਗਾ ਲਾਇਆ ਔਰ ਜਿਹਦਾ ਅੱਜ ਪਾਰਟੀ ਦਾ ਇੱਕ ਹੋਰ ਬਹੁਤ ਵੱਡਾ, ਇੱਕ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣ ਗਈ ਹੈ ਭਾਰਤੀ ਜਨਤਾ ਪਾਰਟੀ, ਜਿਹੜੀ ਪਹਿਲਾਂ ਜਨਸੰਘ ਹੁੰਦੀ ਸੀ। ਔਰ ਇਹਦੇ ਨਾਲ ਨਾਲ ਸਾਡਾ ਸਦੱਸਤਾ ਅਭਿਆਨ ਵੀ ਚੱਲ ਰਿਹਾ ਹੈ ਔਰ ਉਹਦੇ 'ਚ ਵੀ ਲੋਕਾਂ ਦਾ ਬੜਾ ਭਾਰੀ ਹੁੰਗਾਰਾ ਹੈ। ਅੱਜ ਮੀਟਿੰਗ ਤੁਸੀਂ ਦੇਖ ਹੀ ਲਈ ਏ ਕਿ ਲੋਕਾਂ ਦੇ ਵਿੱਚ ਉਤਸ਼ਾਹ ਹੈ। ਸਾਰੇ ਆਫਿਸ ਬੇਅਰਰ, ਮੰਡਲ ਪ੍ਰਧਾਨ, ਜ਼ਿਲ੍ਹੇ ਦੇ ਪ੍ਰਧਾਨ, ਸਾਡੇ ਐਕਸ ਪ੍ਰਧਾਨ ਸਾਰੇ ਹੀ ਪਹੁੰਚੇ ਹੋਏ ਨੇ, ਪਿੰਡਾਂ ਤੋਂ ਲੋਕ ਆਏ ਹੋਏ ਨੇ। ਸੋ ਸਾਡਾ ਅਭਿਆਨ ਅੱਛਾ ਚੱਲ ਰਿਹਾ।
ਸੋਢੀ ਸਾਹਿਬ, ਜਿਸ ਤਰੀਕੇ ਨਾਲ ਭਾਜਪਾ ਦਾ ਗ੍ਰਾਫ ਬਹੁਤ ਉੱਚਾ ਜਾ ਰਿਹਾ ਹੈਗਾ, ਕੀ ਲੱਗ ਨਹੀਂ ਰਿਹਾ ਵੀ ਕੰਗਨਾ ਜੋ ਸਟੇਟਮੈਂਟ ਦੇ ਰਹੀ ਹੈਗੀ ਹੈ ਕਿਸਾਨਾਂ ਦੇ ਬਾਰੇ, ਉਹਦੇ ਨਾਲ ਗ੍ਰਾਫ ਡਾਊਨ ਨਹੀਂ ਜਾ ਰਿਹਾ ਹੈਗਾ ਪੰਜਾਬ ਦਾ?
ਦੇਖੋ, ਮੇਰੀ ਗੱਲ ਨਹੀਂ ਸਮਝ ਰਹੇ। ਕੰਗਨਾ ਕੋਈ ਐਡੀ ਵੱਡੀ ਲੀਡਰ ਨਹੀਂ ਹੈ ਕਿ ਜਿਹਦੇ ਸ਼ਬਦਾਂ ਦੇ ਨਾਲ ਪਾਰਟੀ ਦਾ ਗ੍ਰਾਫ ਥੱਲੇ ਵੀ ਹੋ ਜਾਏ ਤੇ ਪਾਰਟੀ ਦਾ ਗ੍ਰਾਫ ਉੱਤੇ ਵੀ ਹੋ। ਉਹਦੀਆਂ ਇੱਕ ਆਪਣੀ ਸੋਚ ਹੈ ਔਰ ਮੈਂ ਸੋਚਦਾ ਕਿ ਸ਼ਾਇਦ ਉਹ ਮਿਸਇਨਫਾਰਮਡ ਹੈ। ਉਹਨਾਂ ਨੂੰ ਪੂਰਾ ਇਸ ਵੇਲੇ, ਕਿਉਂਕਿ ਉਹਨਾਂ ਦਾ ਪੋਲੀਟੀਕਲ ਲਾਈਫ ਦੇ ਵਿੱਚ ਹਾਲੇ ਸ਼ੁਰੂਆਤ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਸਮੇਂ, ਹਰ ਜਿਹੜੇ ਵੀ ਕੰਮ ਦੇ ਵਿੱਚ ਆਦਮੀ ਪੈਂਦਾ ਹੈ। ਅੱਜ ਉਹ ਬੜੀ ਅੱਛੀ ਕਾਮਯਾਬ ਅਭਿਨੇਤਰੀ ਹੈ ਔਰ ਲੇਕਿਨ ਉਹਦਾ ਮਤਲਬ ਇਹ ਨਹੀਂ ਵੀ ਉਹ ਕਾਮਯਾਬ ਸਿਆਸਤਦਾਨ ਵੀ ਹੋ ਸਕਦੇ ਨੇ। ਲੇਕਿਨ ਜਿਹੜੇ ਵੀ ਕੋਈ ਬਿਆਨ ਹੈ ਉਹਨਾਂ ਦਾ ਪਾਰਟੀ ਦੇ ਨਾਲ ਕੋਈ ਅਹ, ਉਹ ਪਾਰਟੀ ਅਹ, ਦੀ ਕੋਈ ਪਾਲਿਸੀ ਜਾਂ ਪਾਰਟੀ ਦਾ ਕੋਈ ਉਹਦੇ ਵਿੱਚ ਲੈਣ ਦੇਣ ਨਹੀਂ ਹੈ, ਇੱਕ ਇੰਡੀਵਿਜੂਅਲ। ਦੇਖੋ, ਆਪਣੇ ਹਿੰਦੁਸਤਾਨ 'ਚ ਫਰੀਡਮ ਆਫ ਸਪੀਚ ਤਾਂ ਹੈ ਕਿ ਨਹੀਂ?
ਅਸੀਂ ਆਜ਼ਾਦੀ ਜਿਹੜੀ ਮੰਗੀ, ਉਹ ਬੰਦਾ ਹੁਣ ਬੋਲ ਦਿੰਦਾ ਕੋਈ, ਜਿਹਦੇ ਮਨ 'ਚ ਕੋਈ ਗੱਲ ਆਉਂਦੀ ਹੈ, ਉਹਦਾ ਮਤਲਬ ਇਹ ਨਹੀਂ ਵੀ ਉਹਦੇ ਬੋਲਣ ਦੇ ਨਾਲ। ਦੇਖੋ, ਪਾਰਟੀ ਦੀ ਜਿਹੜੀ ਆਈਡੀਓਲੋਜੀ ਹੈ, ਉਸ ਆਈਡੀਓਲੋਜੀ ਤੇ ਪਾਰਟੀ ਖੜੀ ਹੈ ਔਰ ਉਸ ਆਈਡੀਓਲੋਜੀ ਦਾ ਇੱਕ ਇੰਡੀਵਿਜੂਅਲ ਬਿਆਨ ਦੇਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਪਰ ਪਾਰਟੀ ਉਹਦੇ ਤੇ ਕੋਈ ਐਕਸ਼ਨ ਨਹੀਂ ਲੈ ਰਹੀ ਜੀ। ਲਗਾਤਾਰ ਮੰਗ ਕੀਤੀ ਜਾ ਰਹੀ ਹੈਗੀ ਆ, ਪਹਿਲਾਂ ਵੀ ਦੋ ਵਾਰੀ ਉਹਨੇ ਸਟੇਟਮੈਂਟਾਂ ਦਿੱਤੀਆਂ, ਹੁਣ ਤੀਜੀ ਸਟੇਟਮੈਂਟ ਆ ਗਈ। ਲੱਗ ਨਹੀਂ ਰਿਹਾ ਵੀ ਪੰਜਾਬ 'ਚ ਤਾਂ ਕਾਫੀ ਇਫੈਕਟ ਪਊਗਾ?
ਨਹੀਂ, ਮੇਰਾ ਨਹੀਂ ਖਿਆਲ ਕੋਈ ਇਫੈਕਟ ਪਏਗਾ, ਲੇਕਿਨ ਪਾਰਟੀ ਨੇ ਉਹਨਾਂ ਨੂੰ ਜ਼ਰੂਰ ਇਹ ਨੋਟਿਸ ਵੀ ਦਿੱਤਾ ਹੈਗਾ ਔਰ ਪਾਰਟੀ ਉਹਨਾਂ ਨੂੰ ਸਮਝਾ ਵੀ ਰਹੀ ਹੈ। ਮੇਰਾ ਖਿਆਲ ਸ਼ਾਇਦ ਉਹਨਾਂ ਨੂੰ ਮੈਂ ਪਹਿਲਾਂ ਕਿਹਾ ਕਿ ਜਦੋਂ ਕੋਈ ਬੰਦਾ ਨਵੇਂ ਨਵੇਂ ਕਿਸੇ ਚੀਜ਼ 'ਚ ਐਂਟਰ ਕਰਦਾ, ਉਹਨੂੰ ਉੱਥੋਂ ਦਾ ਉਸ ਇੰਸਟੀਟਿਊਸ਼ਨ ਦਾ, ਉਸ ਸਿਸਟਮ ਦਾ, ਉਹਦੀ ਆਈਡੀਓਲੋਜੀ ਦਾ ਪਤਾ ਨਹੀਂ ਲੱਗਦਾ ਹੈਗਾ। ਤਾਂ ਇਸ ਕਰਕੇ ਉਹਨਾਂ ਨੇ ਜੇ ਕੋਈ ਬਿਆਨ ਦਿੱਤੇ ਨੇ, ਉਹਨਾਂ ਦੇ ਨਾਲ ਪਾਰਟੀ ਦਾ ਕੋਈ ਲੈਣ ਦੇਣ ਨਹੀਂ ਔਰ ਇਹ ਪਾਰਟੀ ਐਡੀ ਛੋਟੀ ਵੀ ਨਹੀਂ ਹੈਗੀ ਕਿ ਉਹਨਾਂ ਦੇ ਬਿਆਨ ਦੇ ਨਾਲ ਪਾਰਟੀ ਥੱਲੇ ਡਿੱਗ ਪਏਗੀ।
ਕੱਲ੍ਹ ਦੀ ਵੀ ਇੱਕ ਸਟੇਟਮੈਂਟ ਆ ਰਹੀ ਸੀਗੀ, ਕੰਗਨਾ ਨੂੰ ਵੀ ਕਿਹਾ ਗਿਆ ਵੀ ਤੂੰ ਹਰਿਆਣੇ 'ਚ ਇਲੈਕਸ਼ਨ ਹੋ ਰਹੇ ਨੇ, ਹਰਿਆਣੇ 'ਚ ਜਾ ਕੇ ਸਪੀਚ ਦੇ ਕੇ ਦਿਖਾ, ਫਿਰ ਕਿਸਾਨ ਜਿਹੜਾ ਦੱਸਣਗੇ ਕੁਛ।
ਨਹੀਂ ਨਹੀਂ, ਦੇਖੋ, ਕੰਗਨਾ ਇਹ ਕੰਗਨਾ ਦੀ ਸਟੇਟਮੈਂਟ ਦਾ ਕੋਈ ਇਸ਼ੂ ਨਹੀਂ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਰਾਏ ਸਾਹਿਬ ਇਹ ਕਹਿਣਾ ਚਾਹੁੰਦਾ, ਠੀਕ ਉਹਨਾਂ ਨੇ ਬਿਆਨ ਦੇਤਾ ਔਰ ਉਹ ਬਿਆਨ ਜਿਹੜਾ ਹੈਗਾ ਉਹ ਕੋਈ ਪਾਰਟੀ ਦੇ ਪ੍ਰਤੀ ਚੰਗੀ ਗੱਲ ਨਹੀਂ ਹੈਗੀ ਗੀ, ਲੇਕਿਨ ਉਹ ਪਾਰਟੀ ਨੇ ਆਲਰੇਡੀ ਇਸ ਚੀਜ਼ ਦਾ ਨੋਟਿਸ ਲੈ ਲਿਆ ਔਰ ਉਹਨਾਂ ਨੂੰ ਇਸ ਚੀਜ਼ ਦਾ ਆਲਰੇਡੀ ਉਹਨਾਂ ਨੇ ਹਦਾਇਤ ਵੀ ਦਿੱਤੀ, ਐਡਵਾਈਸ ਵੀ ਕੀਤਾ ਵੀ ਤੁਸੀਂ ਇਹਨਾਂ ਇਸ਼ੂਜ਼ ਤੇ ਕੋਈ ਗੱਲ ਨਾ ਕਰੋ।
ਹਰਿਆਣਾ ਦੇ ਇਲੈਕਸ਼ਨ ਨੂੰ ਕਿਵੇਂ ਦੇਖ ਰਹੇ ਹੋ?
ਹਰਿਆਣੇ ਦਾ ਇਲੈਕਸ਼ਨ ਜੀ ਬੜਾ ਚੈਲੰਜਿੰਗ ਇਲੈਕਸ਼ਨ ਹੈ। ਮੈਂ ਨਹੀਂ ਕਹਿ ਰਿਹਾ ਹੈਗਾ ਕਿ ਅਸੀਂ ਉਹ ਇਲੈਕਸ਼ਨ ਸਾਡਾ ਕੇਕ ਵਾਕ ਹੈ। ਅਸੀਂ ਉੱਥੇ ਦੋ ਟਰਮ ਇਲੈਕਸ਼ਨ ਆਲਰੇਡੀ ਜਿੱਤੇ ਹੋਏ ਹਾਂ। ਥੋੜ੍ਹੀ ਬਹੁਤੀ ਐਂਟੀ ਇਨਕੰਬੈਂਸੀ ਵੀ ਹੁੰਦੀ ਹੈ ਔਰ ਜਿਹੜੇ ਪਾਰਟੀ ਦੇ ਨਾਲ ਸਾਡਾ ਮੁਕਾਬਲਾ ਹੈ, ਉਹ ਪਾਰਟੀ ਵੀ ਬੜੀ ਪੁਰਾਣੀ ਪਾਰਟੀ ਔਰ ਪਰਟੀਕੂਲਰਲੀ ਉਸ ਪ੍ਰਦੇਸ਼ ਦੇ ਜਿਹੜੇ ਨੇਤਾ ਨੇ ਹੁੱਡਾ ਜੀ, ਉਹਨਾਂ ਦਾ ਇੱਕ ਆਪਣਾ ਲੋਕਾਂ ਦੇ ਵਿੱਚ ਉਹਨਾਂ ਦਾ ਇਮੇਜ ਹੈਗਾ, ਉਹਨਾਂ ਦੀ ਛਵੀ ਹੈ। ਸੋ ਇਸ ਕਰਕੇ ਚੈਲੰਜਿੰਗ ਹੈ, ਲੇਕਿਨ ਉਸ ਚੈਲੰਜ ਨੂੰ ਅਸੀਂ ਕਬੂਲ ਕਰ ਰਹੇ ਹਾਂ ਔਰ ਉਸ ਚੈਲੰਜ ਨੂੰ ਅਸੀਂ ਜਿੱਤਾਂਗੇ। ਅਸੀਂ ਇਹ ਇਲੈਕਸ਼ਨ ਵੀ ਜਿੱਤਾਂਗੇ ਔਰ ਨੋਟ ਕਰ ਲੈਣਾ, ਜੇ ਐਂਡ ਕੇ ਵੀ ਜਿੱਤਾਂਗੇ।
ਰਾਜੂ ਜੀ, ਮੇਰਾ ਇੱਕ ਆਖਰੀ ਸਵਾਲ ਹੈਗਾ ਤੁਹਾਨੂੰ, ਤੁਸੀਂ ਵੀ ਕੈਬਨਿਟ ਮੰਤਰੀ ਰਹੇ ਹੋ।
ਹਾਂਜੀ।
ਪਹਿਲੀਆਂ ਸਰਕਾਰਾਂ ਤੇ ਹੁਣ ਦੀ ਸਰਕਾਰ, ਜਿੱਦਾਂ ਲਗਾਤਾਰ ਮੰਤਰੀ ਮੰਤਰੀਆਂ ਦੀ ਅਦਲਾ ਬਦਲੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ, ਇਹਨੂੰ ਕਿਵੇਂ ਦੇਖਦੇ?
ਇਹ ਸਾਫ਼ ਦਰਸਾਉਂਦਾ ਹੈ ਕਿ ਮੌਜੂਦਾ ਸਰਕਾਰ ਇਨਸਟੇਬਲ ਹੈ, ਉਹ ਸਟੇਬਿਲਿਟੀ ਹੈ ਨਹੀਂ ਔਰ ਉਹ ਕਨਫਿਊਜ਼ ਨੇ, ਉਹ ਇਸ ਵੇਲੇ ਡਾਵਾਂ ਡੋਲ ਨੇ। ਜਦੋਂ ਆਦਮੀ ਡਾਵਾਂ ਡੋਲ ਹੁੰਦਾ ਨਾ, ਫਿਰ ਇੱਕ ਚੁਰਾਹੇ ਤੇ ਜਾ ਕੇ ਕਦੀ ਕਹਿੰਦਾ ਮੈਂ ਸੱਜੇ ਜਾਵਾਂ ਕਿ ਮੈਂ ਖੱਬੇ ਜਾਵਾਂ, ਮੈਂ ਇਧਰ ਜਾਊਂ ਜਾਂ ਉਧਰ ਜਾਊਂ, ਠੀਕ ਹੈ ਕਿ ਨਹੀਂ? ਤੇ ਉਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਵੀ ਰਸਤਾ ਕੀ ਹੈਗਾ, ਕਿਉਂਕਿ they are totally confused lot. ਸੋ ਇਸ ਕਰਕੇ ਇਹ ਵੀ ਸਾਬਤ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਇਹ ਪਹਿਲਾ ਤੇ ਅਖੀਰਲਾ ਹੀ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ ਰਾਜ ਭਾਗ ਸੀਗਾ, ਇਹ ਤੋਂ ਬਾਅਦ ਉਹ ਸੋਚਣ ਨਾ।